Inside Candle ਬਾਰੇ ਅੱਜ ਆਪਾਂ ਗੱਲ ਕਰਾਂਗੇ। ਇੱਕ ਬਹੁਤ ਵਧੀਆ ਤਰੀਕਾ, ਜੇ ਦੇਖੋ ਮਾਰਕੀਟ ਦੇ ਵਿੱਚ ਬਹੁਤ ਵੱਡਾ ਫਾਲ ਆਉਣ ਡਿਆ, ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਨਿਫਟੀ, ਬੈਂਕ ਨਿਫਟੀ ਦੇ ਵਿੱਚ ਕਾਫੀ ਦਿਨਾਂ ਬਾਅਦ ਬਹੁਤ ਬਹੁਤ ਵੱਡੇ ਮਤਲਬ ਕਿ ਮੂਵਮੈਂਟ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਜਾਂ ਤਾਂ ਬਹੁਤ ਵੱਡਾ ਫਾਲ ਆਉਂਦਾ ਹੈ ਤੇ ਜਾਂ ਅਪਸਾਈਡ ਨੂੰ ਬਹੁਤ ਤਗੜਾ ਮੂਵਮੈਂਟ ਆਉਂਦਾ ਹੈ। ਕਦੇ ਕਦੇ ਪੂਰਾ ਦਿਨ ਨਿਫਟੀ ਥੱਲੇ ਜਾਂਦੀ ਹੈ, ਕਦੇ ਕਦੇ ਪੂਰਾ ਦਿਨ ਨਿਫਟੀ ਉੱਤੇ ਜਾਂਦੀ ਹੈ। ਸੋ ਇਦਾਂ ਦੀ ਮਾਰਕੀਟ ਮਿਸ ਨਹੀਂ ਹੋਣੀ ਚਾਹੀਦੀ। ਇਦਾਂ ਦੀ ਮਾਰਕੀਟ ਨੂੰ ਜੇ ਫੜਨਾ ਆ ਤੇ ਉਹਦੇ ਵਾਸਤੇ ਸਭ ਤੋਂ ਵਧੀਆ ਤਰੀਕਾ Inside Candle. ਜੇ ਦੇਖੋ ਮਾਰਕੀਟ ਦੇ ਵਿੱਚ ਫਾਲ ਆਉਣ ਡਿਆ, ਡਾਊਨ ਟ੍ਰੈਂਡ ਚੱਲਣ ਡਿਆ, ਉਹਦੇ ਵਾਸਤੇ Inside Candle, ਤੇ ਜੇ ਮਾਰਕੀਟ ਦੇ ਵਿੱਚ ਦੇਖੋ ਮਾਰਕੀਟ ਉੱਤੇ ਨੂੰ ਜਾਣ ਡਈ ਹੈ ਤੇ ਉਹਦੇ ਵਿੱਚ ਵੀ Inside Candle. ਛੋਟਾ ਜਿਹਾ ਸਟਾਪ ਲਾਸ ਪਰ ਪ੍ਰੋਫਿਟ ਬਹੁਤ ਵੱਡਾ ਇਹਦੇ ਵਿੱਚ ਤੁਹਾਨੂੰ ਮਿਲ ਸਕਦਾ ਹੈ। ਸੋ ਸਮਝਾਂਗੇ ਆਪਾਂ ਦੋਨਾਂ ਟ੍ਰੈਂਡ ਦੇ ਵਿੱਚ, ਡਾਊਨ ਟ੍ਰੈਂਡ ਦੇ ਵਿੱਚ Inside Candle ਜਿਹੜਾ ਉਹਦੀ ਕੀ ਪਹਿਚਾਣ ਹੈ, ਕੀ ਉਹਦੇ ਵਿੱਚ ਆਪਣੇ ਰੂਲ ਆਪਾਂ ਫੋਲੋ ਕਰਨੇ ਆ, ਕਿੱਥੇ ਸਟਾਪ ਲਾਸ ਰੱਖਣਾ, ਕਿੱਥੇ ਐਂਟਰੀ ਕਰਨੀ ਹੈ, ਤੇ ਅਪ ਟ੍ਰੈਂਡ ਦੇ ਵਿੱਚ ਜਦੋਂ Inside Candle ਬਣਦਾ ਹੈ ਉਹਦੇ ਵਿੱਚ ਆਪਾਂ ਕਿੱਥੇ ਐਂਟਰੀ ਕਰਨੀ, ਕਿੱਥੇ ਸਟਾਪ ਲਾਸ ਰੱਖਣਾ ਤੇ ਕਿਹੜੇ ਰੂਲ ਫੋਲੋ ਕਰਨੇ ਆ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਡਾਊਨ ਟ੍ਰੈਂਡ ਦੀ। ਸੋ ਦੇਖੋ ਡਾਊਨ ਟ੍ਰੈਂਡ ਚੱਲਣ ਡਿਆ ਤੇ ਤਿੰਨ ਕੈਂਡਲ ਮਿਲਾ ਕੇ ਪੈਟਰਨ ਬਣਦਾ ਹੈ Inside Candle. ਸਭ ਤੋਂ ਪਹਿਲਾ ਕੈਂਡਲ ਡਾਊਨ ਟ੍ਰੈਂਡ ਦੇ ਵਿੱਚ ਲਾਲ ਹੋਊਗਾ, ਦੂਜਾ ਕੈਂਡਲ ਹਰਾ ਤੇ ਤੀਜਾ ਕੈਂਡਲ ਫਿਰ ਲਾਲ। ਸੋ ਤਿੰਨੇ ਕੈਂਡਲ ਮਿਲਾ ਕੇ ਬਣ ਜਾਂਦਾ Inside Candle. Inside Candle ਦਾ ਜਿਵੇਂ ਨਾਂ ਤੋਂ ਤੁਹਾਨੂੰ ਪਤਾ ਲੱਗਦਾ, ਇਨਸਾਈਡ ਮਤਲਬ ਕਿ ਪਿਛਲੇ ਕੈਂਡਲ ਦੀ ਬਾਡੀ ਦੇ ਵਿੱਚ। ਹੁਣ ਦੇਖੋ ਇੱਥੇ ਜਿਹੜਾ ਲਾਲ ਕੈਂਡਲ ਆ, ਲਾਲ ਕੈਂਡਲ ਦੀ ਜਿਹੜੀ ਬਾਡੀ ਹੈ ਨਾ, ਇਹਦੀ ਬਾਡੀ ਦੇ ਵਿੱਚ ਹਰੇ ਕੈਂਡਲ ਦੀ ਬਾਡੀ ਹੋਣੀ ਚਾਹੀਦੀ ਹੈ। ਬਾਡੀ ਕੀ ਹੁੰਦੀ ਹੈ? ਹੁਣ ਦੇਖੋ ਆ ਜਿਹੜੀ ਤੁਸੀਂ ਦੇਖਣ ਡੇ ਜੋ ਹਰੀ ਹਰੀ, ਇਹ ਬਾਡੀ ਆ। ਜਿਹੜੀ ਉਤਲੇ ਬੰਨੇ ਡੰਡੀ ਦੇਖਣ ਡੇ ਜੋ ਥੱਲੇ ਵਾਲੇ ਬੰਨੇ ਡੰਡੀ ਦੇਖਣ ਡੇ, ਇਹ ਵਿਕ ਆ। ਇਹਦਾ ਕੋਈ ਫਰਕ ਨਹੀਂ ਪੈਂਦਾ, ਭਾਵੇਂ ਉੱਤੇ ਜ਼ਿਆਦਾ ਹੋਏ ਭਾਵੇਂ ਥੱਲੇ ਜ਼ਿਆਦਾ ਹੋਏ, ਇਹਦਾ ਕੋਈ ਫਰਕ ਨਹੀਂ ਪੈਂਦਾ। ਪਰ ਬਾਡੀ ਜਿਹੜੀ ਹੈ ਨਾ, ਹਰੀ ਬਾਡੀ, ਹਰੇ ਕੈਂਡਲ ਦੀ ਬਾਡੀ, ਇਹ ਲਾਲ ਕੈਂਡਲ ਦੀ ਬਾਡੀ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਹ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਤੇ ਇਹ ਤੋਂ ਉੱਤੇ ਨਹੀਂ ਹੋਣੀ ਚਾਹੀਦੀ। ਸੋ ਪਹਿਲੀ ਕੰਡੀਸ਼ਨ ਇਹ ਹੋਊਗੀ ਆਪਣੀ। ਦੂਜੀ ਕੰਡੀਸ਼ਨ, ਜਿਹੜਾ ਅਗਲਾ ਕੈਂਡਲ ਬਣੂਗਾ, ਤੀਜਾ ਕੈਂਡਲ ਜਿਹੜਾ ਇਹਦਾ, ਜੇ ਉਹ ਤੀਜਾ ਕੈਂਡਲ ਬਣੂਗਾ ਨਾ, ਤੀਜੇ ਕੈਂਡਲ ਦੀ ਜਿਹੜੀ ਕਲੋਜ਼ਿੰਗ ਆ ਉਹ ਬਹੁਤ ਜ਼ਰੂਰੀ ਆ। ਤੀਜੇ ਕੈਂਡਲ ਦੀ ਕਲੋਜ਼ਿੰਗ ਇਹਨਾਂ ਦੋਨਾਂ ਬਾਡੀਆਂ ਤੋਂ, ਲਾਲ ਕੈਂਡਲ ਦੀ ਬਾਡੀ ਤੋਂ ਤੇ ਹਰੇ ਕੈਂਡਲ ਦੀ ਬਾਡੀ ਤੋਂ ਥੱਲੇ ਹੋਣੀ ਚਾਹੀਦੀ ਹੈ। ਤੇ ਜੇ ਥੱਲੇ ਹੋ ਗਈ ਹੈ ਕਲੋਜ਼ਿੰਗ ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਐਂਟਰੀ ਕਰ ਸਕਦੇ ਹੋ। ਸਟਾਪ ਲਾਸ ਦੀ ਗੱਲ ਕਰਦੇ ਹਾਂ ਤੇ ਜਿਹੜਾ ਆਹ ਲਾਲ ਕੈਂਡਲ ਹੋਊਗਾ, ਤੀਜਾ ਕੈਂਡਲ ਹੈ, ਇਹਦਾ ਜਿਹੜਾ ਹਾਈ ਉਹ ਆਪਣਾ ਸਟਾਪ ਲਾਸ ਰਹੂਗਾ ਤੇ ਜਦੋਂ ਹੀ ਕਲੋਜ਼ ਹੋ ਗਿਆ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਐਂਟਰੀ ਕਰ ਸਕਦੇ ਹੋ ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਅਪ ਟ੍ਰੈਂਡ ਦੀ, ਹੁਣ ਦੇਖੋ ਇੱਥੇ ਅਪ ਟ੍ਰੈਂਡ ਚੱਲਣ ਡਿਆ ਤੇ ਅਪ ਟ੍ਰੈਂਡ ਦੇ ਵਿੱਚ ਵੀ ਤਿੰਨ ਕੈਂਡਲਾਂ ਦੇ ਨਾਲ ਇਹ ਪੈਟਰਨ ਬਣਦਾ ਹੈ, ਤਿੰਨ ਕੈਂਡਲਾਂ ਦੇ ਨਾਲ। ਹੁਣ ਪਹਿਲਾ ਦੇਖੋ ਕੈਂਡਲ ਇੱਥੇ ਅਪ ਟ੍ਰੈਂਡ ਦੇ ਵਿੱਚ ਹਰਾ ਕੈਂਡਲ ਹੋਊਗਾ, ਹਰਾ ਕੈਂਡਲ। ਦੂਜਾ ਕੈਂਡਲ ਹੋਊਗਾ ਲਾਲ ਕੈਂਡਲ। ਲਾਲ ਕੈਂਡਲ ਦੀ ਜਿਹੜੀ ਬਾਡੀ ਆ, ਦੋਨਾਂ ਸਾਈਡਾਂ ਤੋਂ ਤੁਸੀਂ ਦੇਖ ਲਓ, ਜਿਹੜੀ ਲਾਲ ਲਾਲ ਦੇਖਣ ਡੇ ਜੋ ਇਹ ਬਾਡੀ ਆ, ਤੇ ਜਿਹੜੀ ਉਤਲੇ ਬੰਨੇ ਦੇਖਣ ਡੇ ਡੰਡੀ ਤੇ ਥੱਲੇ ਵਾਲੇ ਬੰਨੇ ਇਹ ਵਿਕ ਆ। ਸੋ ਜਿਹੜੀ ਲਾਲ ਕੈਂਡਲ ਦੀ ਬਾਡੀ ਉਹ ਹਰੇ ਕੈਂਡਲ ਦੀ ਬਾਡੀ ਦੇ ਵਿਚਕਾਰ ਹੋਣੀ ਚਾਹੀਦੀ ਆ, ਪਹਿਲਾ ਰੂਲ। ਫਿਰ ਉਸ ਤੋਂ ਬਾਅਦ ਅਗਲਾ ਹਰਾ ਕੈਂਡਲ ਬਣੂਗਾ ਤੇ ਅਗਲਾ ਜਿਹੜਾ ਹਰਾ ਕੈਂਡਲ ਬਣਦਾ ਆ, ਜਦੋਂ ਇਹ ਹਰਾ ਕੈਂਡਲ ਪਿਛਲੇ ਦੋਨਾਂ ਬਾਡੀਆਂ ਤੋਂ, ਪਹਿਲੇ ਹਰੇ ਕੈਂਡਲ ਦੀ ਬਾਡੀ ਤੋਂ, ਲਾਲ ਕੈਂਡਲ ਦੀ ਬਾਡੀ ਤੋਂ ਉੱਤੇ ਕਲੋਜ਼ ਕਰ ਜੂਗਾ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਐਂਟਰੀ ਕਰ ਸਕਦੇ ਜੋ। ਸਟਾਪ ਲਾਸ ਦੀ ਜੇ ਆਪਾਂ ਗੱਲ ਕਰਦੇ ਹਾਂ, ਹਰੇ ਕੈਂਡਲ ਦਾ ਜਿਹੜਾ ਲੋ ਆ ਉਹ ਤੁਹਾਡਾ ਸਟਾਪ ਲਾਸ ਰਹੂਗਾ ਤੇ ਜਿਵੇਂ ਹਰਾ ਕੈਂਡਲ ਕਲੋਜ਼ ਹੁੰਦਾ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਐਂਟਰੀ ਕਰਕੇ ਪ੍ਰੋਫਿਟ ਇਹਦੇ ਵਿੱਚ ਤੁਸੀਂ ਜਨਰੇਟ ਕਰ ਸਕਦੇ ਜੋ। ਸੋ ਇਹ ਸੀ Inside Candle ਬਾਰੇ, ਕਿਵੇਂ ਆਪਾਂ ਇਹਦਾ ਇਸਤੇਮਾਲ ਕਰਨਾ ਹੈ ਅਪ ਟ੍ਰੈਂਡ ਦੇ ਵਿੱਚ, ਕਿਵੇਂ ਡਾਊਨ ਟ੍ਰੈਂਡ ਦੇ ਵਿੱਚ ਹੈ। ਤੇ ਫਿਰ ਵੀ ਜੇ ਤੁਹਾਡਾ ਕੋਈ ਸਵਾਲ ਰਹਿ ਗਿਆ, ਕੋਈ ਡਾਊਟ ਰਹਿ ਗਿਆ, ਸੋ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।